ਮੇਰਾ ਨਾਮ ਜ਼ਮੀਰ ਅਲੀ ਜ਼ਮੀਰ ਹੈ। ਮੈਂ ਮਲੇਰਕੋਟਲਾ ਤੋਂ ਹਾਜ਼ਰ ਹੋਇਆ ਹਾਂ। ਅੱਜ ਅਸੀਂ ਖਾਨ ਸਾਹਿਬ ਦੇ ਮਦਰ ਅਤੇ ਫਾਦਰ ਦੇ ਲਈ DuaEMagfirat ਕਰਨ ਦੀ ਗਰਜ਼ ਨਾਲ ਕਾਫਲਾ ਮੀਰ ਸਮਾਜ ਪੰਜਾਬ ਵੱਲੋਂ ਇਸ ਤਾਜ਼ੀਅਤੀ ਮਜਲਿਸ ਦੇ ਵਿੱਚ ਹਾਜ਼ਰ ਹੋਏ ਸੀ, ਕਿਉਂਕਿ ਜਿਹੜਾ ਵੀ ਕੋਈ ਇਸ ਦੁਨੀਆ ਦੇ ਵਿੱਚ ਆਇਆ ਹੈ, ਉਸ ਨੇ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ, ਲੇਕਿਨ ਆਉਣ ਵਾਲੇ ਨੂੰ ਜਾਣ ਦਾ ਰਸਤਾ ਕੁਦਰਤ ਨੇ ਪਹਿਲਾਂ ਦਿਖਾ ਦਿੱਤਾ। ਜੇ ਉਹ ਹਿੰਦੂ ਹੈ ਤੇ ਹਿੰਦੂਇਜ਼ਮ ਨਾਲ, ਸਿੱਖ ਹੈ ਤੇ ਸਿੱਖੀ ਤੇ, ਜੇ ਮੁਸਲਮਾਨ ਹੈ ਤੇ ਮੁਸਲਮਾਨੀ ਤੇ। ਸਭ ਤੋਂ ਵੱਡਾ ਧਰਮ ਹੈ ਜਿਹੜਾ ਇਨਸਾਨੀਅਤ ਦਾ ਹੈ। ਅੱਜ ਸਾਡੇ ਖਾਨ ਸਾਹਿਬ ਦੇ ਵਾਲਿਦ ਅਤੇ ਵਾਲਿਦਾ ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਇਸ ਸਮਾਗਮ ਵਿੱਚ, ਇਸ ਤਾਜ਼ੀਅਤੀ ਪ੍ਰੋਗਰਾਮ ਦੇ ਵਿੱਚ ਜਿੰਨੇ ਹਿੰਦੂ, ਸਿੱਖ, ਮੁਸਲਿਮ, ਈਸਾਈ, ਮੈਂ ਵੱਖ-ਵੱਖ ਧਰਮਾਂ ਦੇ ਲੋਕ ਦੇਖੇ, ਮੈਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਉਹ ਇਕਬਾਲ ਮੁਹੰਮਦ ਸਾਹਿਬ ਪੈਗਾਮ ਇਨਸਾਨੀਅਤ ਦੇ ਕੇ ਗਏ ਹਨ, ਜਿਹੜਾ ਪੈਗਾਮ ਖਾਨ ਸਾਹਿਬ ਦੀ ਜ਼ਬਾਨੀ, ਖਾਨ ਸਾਹਿਬ ਦੀ ਆਵਾਜ਼ ਦੇ ਜ਼ਰੀਏ ਸੁਰ ਅਤੇ ਤਾਲ ਦੇ ਵਿੱਚ ਪਰੋ ਕੇ ਸਮਾਜ ਨੂੰ ਦਿੱਤਾ ਜਾਂਦਾ ਹੈ। ਅਸੀਂ ਕਾਫਲਾ ਮੀਰ ਸਮਾਜ ਵੱਲੋਂ ਉਹਨਾਂ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸਿਰਫ ਇੰਨਾ ਹੀ ਪੜ੍ਹ ਸਕਦੇ ਹਾਂ ਕਿ ਇੰਨਾ ਲਿੱਲਾਹਿ ਵ ਇੰਨਾ ਇਲੈਹਿ ਰਾਜਊਨ।